ਇੱਕ ਮਾੜੀ ਤਿਆਰ ਤਿਆਰੀ ਕਰਨ ਡਈ, ਲੋਹੜੀ ਮੰਗਣ ਚੱਲੀ। ਹੁਣ ਤੇ ਚੱਲ ਵੈਸੇ ਕਈ ਘੱਟ ਮੰਗਦੇ, ਪਰ ਸਾਡੇ ਇੱਥੇ ਨਿੱਕੀਆਂ ਨਿੱਕੀਆਂ ਕੁੜੀਆਂ ਮੰਗਦੀਆਂ ਅਜੇ ਵੀ। ਤੇ ਏਕਮ ਰੈਡੀ ਹੋ ਚੱਕੀ, ਸਲਵਾਰ ਕਮੀਜ਼ ਪਾ ਲਿਆ। ਵੇਖੋ, ਇਹਨੂੰ ਵੈਸੇ ਪਸੰਦ ਨਹੀਂ, ਪਰ ਇਹਨੇ ਪਾ ਲਿਆ ਅੱਜ। ਡਿੱਗਦੀ ਢੈਂਦੀ ਨੇ। ਕਾਲਰ ਵੀ ਸਹੀ ਕਰ ਲਾ ਤੇ ਕੁਝ ਖਾ ਪੀ ਵੀ ਲਈ। ਆ ਦੁੱਧ ਚ ਪੱਤੀ ਪਾਈ ਐ, ਇਹੋ ਪੀ ਲਾ ਬੰਦ ਕਰਕੇ। ਸੀਰਤ ਆਈ ਨਹੀਂ, ਮੈਨੂੰ ਸੁਣਾ ਕੇ ਜਾਣਾ ਸੌਂਗ, ਠੀਕ ਹੈ? ਸੀਰਤ ਜਾ ਕੇ ਬਹਿ ਗਈ ਹੈ। ਪਤਾ ਨਹੀਂ ਉਹਦੀ ਗੱਲ ਹੋਣ ਡਈ ਕਿ ਜਾਂ ਦੂਜੀ ਕੰਮ ਵਾਲੀ ਨਾਲ ਗੱਲ ਕਰਨ ਡਈ।
ਲੋਹੜੀ ਤੇਰੀ ਜਿਵੇਂ ਜੋੜੀ, ਸਾਨੂੰ ਦੇ ਲੋਹੜੀ ਤੇਰੀ ਜਿਵੇਂ ਜੋੜੀ।
ਜ਼ੋਰ ਦੀ ਬੋਲਣਾ।
ਜ਼ੋਰ ਦੀ।
ਹਾਂ, ਕਿਉਂਕਿ ਉਹਨਾਂ ਨੂੰ ਤੇ ਸੁਣਨਾ ਨਹੀਂ ਘਰ ਦਾ।
ਸਾਨੂੰ ਦੇ ਲੋਹੜੀ ਤੇਰੀ ਜਿਵੇਂ ਜੋੜੀ, ਸਾਨੂੰ ਦੇ ਲੋਹੜੀ ਤੇਰੀ ਜਿਵੇਂ ਜੋੜੀ। ਸਾਡੇ ਪੈਰਾਂ ਹੇਠਾਂ ਰੋੜ, ਸਾਨੂੰ ਛੇਤੀ ਛੇਤੀ ਤੋਰ। ਸਾਡੇ ਪੈਰਾਂ ਹੇਠਾਂ ਰੋੜ, ਸਾਨੂੰ ਛੇਤੀ ਛੇਤੀ ਤੋਰ। ਸਾਡੇ ਪੈਰਾਂ ਹੇਠ ਸਲਾਈਆਂ, ਅਸੀਂ ਕਿਹੜੇ ਵੇਲੇ ਦੀਆਂ ਆਈ। ਸਾਡੇ ਪੈਰਾਂ ਹੇਠ ਸਲਾਈਆਂ, ਅਸੀਂ ਕਿਹੜੇ ਵੇਲੇ ਦੀਆਂ ਆਈਆਂ। ਸਾਨੂੰ ਦੇ ਲੋਹੜੀ ਤੇਰੀ ਜਿਵੇਂ ਜੋੜੀ, ਸਾਨੂੰ ਦੇ ਲੋਹੜੀ ਤੇਰੀ ਜਿਵੇਂ ਜੋੜੀ। ਅੰਦਰ ਵੱਟੇ ਨਾ ਖੜਕਾ, ਸਾਨੂੰ ਦੂਰੋਂ ਨਾ ਡਰਾ। ਅੰਦਰ ਵੱਟੇ ਨਾ ਖੜਕਾ, ਸਾਨੂੰ ਦੂਰੋਂ ਨਾ ਡਰਾ। ਸਾਨੂੰ ਦੇ ਲੋਹੜੀ ਤੇਰੀ ਜਿਵੇਂ ਜੋੜੀ, ਸਾਨੂੰ ਦੇ ਲੋਹੜੀ ਤੇਰੀ ਜਿਵੇਂ ਜੋੜੀ।
ਤੈਨੂੰ ਹੋ ਗਿਆ ਵੈਸੇ ਜ਼ਿਆਦਾ ਹਨਾ, ਰਾਤੀ ਨਹੀਂ ਹੋਣ ਲਿਖਣ ਡਈ। ਕਲੈਪਿੰਗ ਕਰੋ ਸੀਰਤ, ਕਲੈਪਿੰਗ ਕਰੋ, ਕਲੈਪਿੰਗ ਕਰੋ। ਤੂੰ ਵੀ ਕਲੈਪਿੰਗ ਕਰੋ, ਮੇਰੇ ਵੰਡੇ ਦੀ ਤੂੰ ਕਰ ਦੇ।
ਪਾ ਮਾਈ ਪਾ, ਕਾਲੇ ਕੁੱਤੇ ਨੂੰ ਵੀ ਪਾ, ਕਾਲਾ ਕੁੱਤਾ ਦੇਵੇ ਵਧਾਈ। ਤੇਰੀ ਸੂਈ ਮੱਝੀ ਗਾਈ, ਮੱਝੀ ਗਾਈ ਨੂੰ ਦਿੱਤਾ ਦੁੱਧ, ਤੇਰੇ ਜੀਵਨ ਸੱਤੇ ਪੁੱਤ, ਸੱਤਾਂ ਪੁੱਤਾਂ ਦੀ ਕਮਾਈ। ਤੂੰ ਗਲੀ ਗਲੀ ਵਰਤਾਈ, ਸਾਨੂੰ ਭੋਰਾ ਵੀ ਨਾ ਆਈ।
ਅੱਜ ਦੋ ਹੀ ਡਈਆਂ ਜੇ ਮੰਗਣ?
ਹਾਂਜੀ।
ਤਾਂ ਪੂਜਾ ਰਾਣੀ?
ਉਹ ਮਾਮੂ ਦੀਆਂ ਕੁੜੀਆਂ ਡਈ।
ਅੱਛਾ, ਲਹਿੰਗੇ ਬੜੇ ਸੋਹਣੇ ਪਾਏ ਆ। ਤਿਤਲੀ ਰਾਣੀ ਫੇਰ ਆ ਗਈ ਓ। ਤੈਨੂੰ ਰੋਟੀ ਪਾਤੀ, ਚੱਲ ਚੱਲ, ਭੱਜ ਹੁਣ, ਭੱਜ ਜਾ, ਚੱਲ। ਲੱਡੂ ਵੀ ਪਾਤੇ। ਵੇ ਕਿੱਥੇ ਈ ਗੁੱਡੇ? ਗੁੱਡੇ ਕਿੱਥੇ ਈ? ਗੱਡੀ ਤੇ ਗਿਆ ਹਾਂ, ਸਾਰਾ ਦਿਨ ਲੰਘਾ ਕੇ ਆ ਗਿਆ ਹੁਣ। ਕਿਉਂ? ਕਿੰਨੇ ਗੁੱਡੇ ਲੈ ਕੇ ਆਏ ਦਾਜ ਦੇ, ਵੇਖੋ। ਆ ਸਾਰੇ ਹੀ ਇਹਨੇ ਹੀ ਉਡਾਉਣੇ ਆ। ਇਹ ਖਤਮ ਹੋਣੇ ਕਿਤੇ ਅੱਜ ਹੀ। ਸਾਰਾ ਵੇ ਵਿਹੜਾ ਭਰ ਛੜਿਆ ਇਹਨੇ ਲਿਆ ਕੇ। ਕਿੰਨੇ ਗੁੱਡੇ, ਚਿੱਟੇ, ਕਾਲੇ, ਪੀਲੇ, ਖੱਟੇ, ਲਾਲ। ਤਾਜ ਨੇ ਇੰਨੇ ਗੁੱਡੇ। ਆ ਗੁੱਡੇ ਤੇ ਲਿਖਿਆ ਲੋਹੜੀ। ਜਸਮਾ ਨੂੰ ਦੇ ਕੇ ਖਿਲਾਰਿਆ ਕਿੱਦਾਂ। ਸਾਰੇ ਅੰਦਰ ਭਰ ਛੜੇ ਇਹਨੇ। ਉਹਦੇ ਮੇਰਾ ਦੂਜਾ ਟਾਪਸ ਆਏ ਸੀ, ਏਅਰਿੰਗਸ ਆਏ, ਸਭ ਕੁਝ ਉਹ ਹੈ ਮੇਰਾ।
ਸਕੂਲੇ ਇੰਤਜ਼ਾਰ ਕਰ ਜਾਂਦੀ ਹਾਂ।
ਤੇ ਇੰਤਜ਼ਾਰ ਮੈਨੂੰ ਕੀ ਪਤਾ ਤੂੰ ਇੰਤਜ਼ਾਰ ਕਰੀ ਜਾਣੀ। ਮੈਂ ਤੈਨੂੰ ਤਾਂ ਦੱਸਿਆ, ਮੈਂ ਕਿਹਾ ਵੀ ਸ਼ਾਇਦ ਤੇਰਾ ਹੀ ਹੋਵੇ, ਤੂੰ ਕਹਿਣੀ ਮੈਸੇਜ ਆਇਆ ਵਾ ਵੀ ਸ਼ਾਇਦ ਤੇਰਾ ਹੋਵੇ। ਤੇ ਮੈਂ ਬਾਅਦ ਜਦੋਂ ਉਹਨੂੰ ਪੈਸੇ ਦਿੱਤੇ ਪਾਰਸਲ ਵਾਲੇ ਨੂੰ, ਤੇ ਉਹਨੇ ਕਿਹਾ ਵੀ ਤਿੰਨ ਸੌ ਤੇ ਇੰਨੇ ਪੈਸੇ, ਤੇ ਫਿਰ ਮੈਂ ਸੋਚਿਆ ਵੀ ਨਹੀਂ, ਇਹ ਤੇ ਮੇਰਾ ਹੋਣਾ, ਇੱਕ ਦਾ ਤੇ ਡੇਢ ਸੌ ਦਾ ਆਣਾ।
ਡੇਢ ਸੌ ਦਾ ਨਹੀਂ, ਸੌ ਦਾ।
ਸੌ ਦਾ ਆਵੇ। ਕਿੰਨੇ ਸੋਹਣੇ ਟੌਪਸ ਆਏ।
ਆ ਤਾਂ ਫਿਰ ਮੇਰਾ ਵਾ ਨਾ।
ਹੈਂ?
ਹਾਂ, ਫਿਰ ਉਹ ਦੂਜਾ ਨੈਕਲਸ ਮੇਰਾ ਵੱਡਾ ਜਿਹਾ।
ਕਿਹੜਾ ਵੱਡਾ ਜਿਹਾ ਤੇਰਾ?
ਉਹ ਦੂਜਾ ਜਿਹਾ ਤਾਂ ਗੋਲਡਨ ਕਲਰ ਦਾ ਲਿਆ, ਉਹ ਤੇ ਫਿਰ ਮੇਰਾ।
ਨਹੀਂ, ਮੇਰੇ ਸ- ਸੂਟਾਂ ਨਾਲ ਦੇ ਆ।
ਨਹੀਂ, ਇਹ ਗੋਲਡਨ ਤੇ ਕਿਹਾ ਸੀ ਤੂੰ ਪਾ ਲਈ ਵੀ। ਗੋਲਡਨ ਕਿਹਾ ਸੀ ਤੂੰ ਪਾ ਲਈ।
ਹਾਂ, ਠੀਕ ਆ। ਇਹ ਮੈਂ ਮੰਗਾਇਆ ਸੀ ਆਪਣਾ ਜਿਹੜਾ ਗ੍ਰੀਨ ਸੂਟ ਨਹੀਂ ਆ, ਮਹਿੰਦੀ ਆ ਜਿਹਾ, ਮੈਂ ਮੰਗਾਇਆ ਉਹਦੇ ਨਾਲ ਵੀ ਚਲ ਉਹਦੇ ਨਾਲ ਨਹੀਂ ਮਿਲਦਾ, ਗੋਲਡਨ ਮੰਗਾ ਲਈ, ਤੇ ਸਿਲਵਰ ਆ ਗਿਆ। ਤੇ ਇਹ ਸਿਲਵਰ ਮੈਂ ਕਿਹਾ ਚੱਲ ਲਹਿੰਗੇ ਨਾਲ ਪਾ ਲੂੰਗੀ ਤੇ ਲਹਿੰਗਾ ਆਪਣਾ।
ਮੇਰੇ ਲਹਿੰਗੇ ਨਾਲ ਚੱਲ ਜਾਣਾ।
ਭੈਣਾ, ਇਹ ਲਹਿੰਗੇ ਨਾਲ ਦਾ ਮੇਰਾ ਹੀ।
ਮੇਰੇ ਲਹਿੰਗੇ
ਉਹ ਮੇਰੇ ਦੂਜੇ ਹਾਂ ਟੌਪ ਸੀ ਨਾਲ ਇਹਦੇ, ਤੇ ਨਾਲ ਉਹ ਗਲ ਚ ਪਾਉਣ ਵਾਲਾ ਹੀ ਨੈਕਲਸ ਜਿਹਾ।
ਨੈਕਲਸ ਕਿੱਥੇ ਆ?
ਮੇਰੇ ਕੋਲ ਹੈਗਾ, ਮੈਂ ਤੈਨੂੰ ਪਾ ਕੇ ਦਊਂਗੀ ਕੋਈ ਕਿਸੇ ਨਾ ਕਿਸੇ ਦੇ ਵਿੱਚ ਵੀ ਦੂਜਾ ਤੇਰੇ ਗਲ 'ਚ ਵੀ ਲਹਿੰਗੇ ਤੇ ਨਾ ਕੋਈ ਨਾ ਕੋਈ ਤੈਨੂੰ ਨੈਕਲਸ ਪਾ ਕੇ ਦਊਂਗੀ। ਤੇਰਾ ਵੀ ਟੌਰ ਕੱਢੂੰਗੀ, ਤੈਨੂੰ ਐਵੇਂ ਨਹੀਂ ਰਹਿਣ ਦਿੰਦੀ। ਤੂੰ ਮੇਰੇ ਨਾਲ ਛੇੜੀ, ਤੈਨੂੰ ਮਿਲ ਜੂਗਾ ਨੈਕਲਸ।
ਮੈਂ ਕਾਹਦਾ ਛੇ?
ਠੀਕ ਆ, ਤੂੰ ਮੇਰੇ ਟੌਪਸਾਂ ਤੇ ਬੇਈਮਾਨ ਹੋਣ ਡਈ ਨਾ ਇੰਨਾ ਚੀਜ਼ਾਂ ਤੇ ਵੀ ਮੈਨੂੰ ਦੇ ਦੇ, ਮੈਂ ਪਾ। ਇੱਕ ਇਹ ਸਾਡੇ ਮੈਂ ਲਹਿੰਗੇ ਨਾਲ ਪਾਲਣਾ ਤੇ ਮਹਿੰਦੀ ਆ ਫੇਰ ਮੈਨੂੰ ਲੱਭਦੀ ਹਾਂ ਕੋਈ।
ਆ ਯਾਰ, ਕਾਰਡ ਵਿੱਚੇ ਪਾ।
ਲੈ ਮੈਂ ਪਾਵਾਂ ਸੀਰਤ। ਮੈਂ ਪਹਿਲਾਂ ਮਾਸੀ ਨੂੰ ਕਹਿਣੀ ਆ ਵੀ ਚੱਲ ਆ ਤੂੰ ਪਾ ਲਈ, ਤੇ ਫਿਰ ਮੈਨੂੰ ਚੇਤਾ ਲੈ ਮੈਂ ਤਾਂ ਇੱਥੇ ਲਹਿੰਗਾ ਸੱਚ ਪਾਉਣਾ ਵਾ। ਤੇ ਸੋਹਣੇ ਬੜੇ ਵੇ ਟੌਪ। ਨੈਕਲਸ ਵੇਖ ਲਈ ਮਾਸੀ ਨੇ ਤਾਂ ਮੈਂ ਫੋਟੋਆਂ ਪਾਤੀਆਂ।
ਆ ਨੈਕਲਸ ਵੀ ਆ।
ਹੂੰ।
ਕਿੱਡਾ ਸੋਹਣਾ ਯਾਰ।
ਆ ਟਿੱਕਾ। ਪਟਾਕੇ ਪਾਉਣ ਵਾਲਾ।
ਨਹੀਂ ਭੈਣੇ, ਟਿੱਕਾ ਹੀ ਆ ਵੀ, ਆ ਵੇਖ।
ਟਿੱਕਾ ਨਹੀਂ ਭੈਣਾ, ਗਲ ਚ ਪਾਉਣ ਵਾਲਾ ਹੀ। ਲੈ ਵੇ ਤੂੰ ਮੰਗਣ ਡਿਆ ਮੋਟਿਆ, ਲੈ ਫਿਰ ਪਟਾਕੇ ਪਾ ਲਾਂ। ਇਹ ਏਦਾਂ ਪਾਉਣ ਵਾਲਾ। ਇਹ ਦੋ ਹੁੱਕਾਂ ਹੀ ਇਹਦੀਆਂ।
ਹਾਏ, ਆ ਤੇ ਮੇਰਾ ਗਲ ਘੁੱਟੀ ਜਾਂਦਾ, ਤੁਹਾਡਾ ਫੇਰ ਕੀ ਹੋਊਗਾ?
ਹੋਇਆ ਯਾਰ, ਇੱਕ ਮਿੰਟ।
ਹਨਾ ਮੋਟੇ, ਆ ਤੇ ਮੇਰੇ ਗਲ ਘੁੱਟੀ ਜਾਂਦਾ, ਤੁਹਾਡਾ ਕੀ ਹੋਊਗਾ?
ਹਾਂ ਆਹੋ, ਮੇਰੇ ਨੂੰ ਭਾਵੇਂ ਆਏ ਨਾ, ਏਦਾਂ ਦਾ ਹੀ ਇਹ।
ਬੜੇ ਮੰਮੀ, ਟਿੱਕਾ ਵੀ ਨਾਲ ਲਾ ਕੇ ਵੇਖਾਂ। ਲਾ।
ਆਏ ਹਾਏ।
ਐ।
ਆ ਦੂਜਾ ਆ ਹੈ ਤਾਂ ਨਹੀਂ ਤੇਰੇ ਕੰਨ ਤੇ ਨਹੀਂ ਵਿੱਜੇ, ਪਰ ਏਦਾਂ ਕਰਕੇ ਲਾ ਕੇ ਵੇਹਨੇ ਨਾਲ।
ਤੇਰੇ ਕੰਨ ਨੀ ਵਿੰਨੇ ਪਰ ਲਾ ਕੇ ਵੇਖ ਲੈਨੇ ਨਾਲ। ਮੈਂ ਤੇ ਚਾਚੀ ਬੜੇ ਚਿਰ ਦੀਆਂ ਗੱਲਾਂ ਕਰਨ ਡੀਆਂ। ਵੇਖ ਇੱਧਰ ਵੇਖ, ਸੁੰਦਰ ਲੱਗ ਰਹੀ ਹੈ ਕੰਮ। ਜਸਮਨ ਸੋਹਣੀ ਆ।
ਮੋਢੇ ਦੱਸ।
ਸੋਹਣੀ ਲੱਗਣ ਡਈ ਆ।
ਜੇ ਮੇਰੇ ਵਿੱਨੇ ਹੁੰਦੇ ਫਿਰ ਮੇਰੇ ਤੇ ਬੜਾ ਜਚਣਾ।
ਹਾਂ, ਚੱਲ ਲਾ ਦੇ।
ਮੇਰੇ ਸਾਰੇ ਦੋਸਤਾਂ ਦੀ ਮੰਮੀਆਂ ਨੇ ਧੱਕੇ ਨਾਲ ਬਣਾਏ ਖਾਣ ਉਹਨਾਂ ਨੇ।
ਹੂੰ, ਤੁਹਾਡੇ ਨੀ ਨਾ ਬਣਾਉਣੇ, ਅੰਮ੍ਰਿਤ ਛਕੇ ਆ।
ਤੇ ਦੱਸ ਪਹਿਲਾਂ ਵੀ ਮੈਂ ਛਕਿਆ ਸੀ।
ਪਹਿਲੋਂ ਤਾਂ ਨਹੀਂ ਛਕਿਆ, ਹੁਣ ਛਕਿਆ ਨਾ।
ਆਹ ਫੜ, ਜੇ ਮੈਂ ਨਹੀਂ ਛਕਿਆ ਹੁੰਦਾ ਫਿਰ ਤੂੰ ਬਣਾ ਦੇਣੇ ਸੀ।
ਪਤਾ ਨਹੀਂ। ਉਦੋਂ ਤੈਨੂੰ ਮੈਂ ਕੰਨ ਵਿੰਨੇ ਵਾਲੀ ਗੱਲ ਤੇ ਦੱਸੀ ਸੀ। ਮੈਂ ਬਸ ਮੈਂ ਕਿ ਮੈਨੂੰ ਆਉਂਦਾ ਕਿ ਨਹੀਂ, ਇਹਨੂੰ ਮੈਂ ਬਾਅਦ ਵਿੱਚ ਮੈਨੂੰ ਆਏ ਨਾ ਉੱਥੇ ਵਿਆਹ 'ਚ। ਫਿਰ ਮੈਨੂੰ ਟਿੱਕਾ ਤੇ ਬਸ ਉਹ ਹੀ ਨੈਕਲਸ ਪਾਉਣਾ ਪੈਣਾ।
ਸਹੀ ਗੱਲ।
ਵਾਹ ਵੇ ਕਿੰਨਾ ਫਰਕ ਈ।
ਤੈਨੂੰ ਮੈਂ ਕਿਹਾ ਨਾ ਤੇ ਮੈਨੂੰ ਹੀ ਟੈਟ, ਤੈਨੂੰ ਤੇ ਆਉਣਾ ਨਹੀਂ।
ਮੈਨੂੰ ਨੀ ਆਉਂਦਾ।
ਫਿਰ ਮੈਂ ਲੈ ਲੂੰ ਕੋਈ।
ਚੱਲ ਇਹ ਤੂੰ ਪਾ ਲਈ, ਮੈਂ ਉਹ ਪਾ ਲੂੰ। ਠੀਕ ਹੈ, ਇੰਨਾ ਟਾਈਟ ਮੁੜ ਕੇ ਤੂੰ ਤਾਂ ਕਹੀ ਨਾ ਵੀ ਮੇਰਾ ਗਲਾ ਘੁੱਟਿਆ ਜਾਂਦਾ ਵਾ।
ਨਹੀਂ, ਆ ਮੈਂ ਆਪਣੇ ਆ ਮੈਂ ਬਰਾਤ ਵਾਲੇ ਦਿਨ ਪਾਉਂਗੀ ਕਿ ਸ਼ਗਨ ਵਾਲੇ ਦਿਨ?
ਇੱਧਰ ਹੋ ਜਾ।
ਬਰਾਤ ਵਾਲੇ ਦਿਨ ਕਿ ਸ਼ਗਨ ਵਾਲੇ ਦਿਨ?
ਬਰਾਤ ਵਾਲੇ ਦਿਨ ਕੇ।
ਸ਼ਗਨ ਵਾਲੇ ਦਿਨ ਵੀ ਸੋਹਣਾ ਲੱਗਣਾ ਮੈਂ। ਉਦੋਂ ਸਾਡੀ ਕੁੜੀ ਵਾਲੇ ਟੌਰ ਨਾ।
ਨਹੀਂ, ਉਦਾਂ ਤੂੰ ਪੈਂਟ ਸ਼ਰਟ ਹੀ ਪਾਉਣੀ ਆ।
ਪੈਂਟ ਸ਼ਰਟ ਨਾ ਪਾਉਣੀ।
ਹਾਂ, ਉਧਰ ਲਹਿੰਗੇ ਵਾਲੇ ਦੇ ਨਾਲ ਆ ਪਾਈ ਨਾ।
ਪੈਂਟ ਸ਼ਰਟ ਪਾਉਣੀ, ਹੋਰ ਮੈਂ ਜੋ ਕੁੜਤੀ ਪਾ ਲੂੰ ਕੁਛ। ਕੱਲ ਜਾਣਾ ਨਾ ਬਟਾਲੇ?
ਲਹਿੰਗੇ। ਕੱਲ ਨਹੀਂ ਜਾਣਾ?
ਅੱਛਾ, ਕੱਲ ਸ਼ਹਿਰ ਜਾਣਾ।
ਕੱਲ ਥੋੜੀ ਜਾਣਾ।
ਜੁੱਤੀ ਉਹਨਾਂ ਨੇ ਕਦੋਂ ਦੀ ਮੰਗਾ ਕੇ ਰੱਖੀ ਹੋਣੀ ਹੈ।
ਆ ਕੱਲ ਸ਼ਹਿਰ ਤੇ ਜਾਣਾ ਯਾਰ। ਆ ਟਿੱਕਾ।
ਲਿਆ ਦੇ ਛੇਤੀ ਮੇਰੇ ਤੋਂ।